ਪਿਛਲੇ ਦਿਨੀਂ ਇੱਕ ਮੰਦਭਾਗੀ ਘਟਨਾ ਵਾਪਰੀ, ਜਿਸ ਵਿੱਚ ਛੱਬੀ ਲੋਕਾਂ ਦੀ ਮੌਤ ਹੋ ਗਈ। ਇਹ ਇੱਕ Terrorist attack ਸੀ ਜੋ ਕਸ਼ਮੀਰ ਦੇ ਅਨੰਤਨਾਗ ਦੇ ਕੋਲ ਪਹਿਲਗਾਮ ਜਗ੍ਹਾ ਉੱਪਰ ਵਾਪਰਿਆ। ਇਸ ਅਟੈਕ ਵਿੱਚ ਜੋ ਲੋਕ ਮਾਰੇ ਗਏ, ਉਹ ਸਾਰੇ ਸਿਵਲੀਅਨ ਅਤੇ ਟੂਰਿਸਟ ਸਨ, ਜੋ ਆਪਣੇ ਦੇਸ਼ ਦੇ ਵੱਖ-ਵੱਖ ਸਟੇਟਾਂ ਵਿੱਚੋਂ ਲੋਕ ਉੱਥੇ ਘੁੰਮਣ ਗਏ ਹੋਏ ਸਨ। ਇਹ Terrorist attack civilian ਲੋਕਾਂ ਉੱਪਰ ਕੀਤਾ ਗਿਆ, ਜੋ ਪਿਛਲੇ ਲੰਮੇ ਸਮੇਂ ਤੋਂ ਵੇਖਣ ਨੂੰ ਕਿਤੇ ਨਹੀਂ ਮਿਲਿਆ। ਇਸ ਅਟੈਕ ਵਿੱਚ ਸਾਰੇ ਹਿੰਦੂ ਲੋਕਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਹਿੰਦੂ ਲੋਕਾਂ ਨੂੰ ਹੀ ਮਾਰਿਆ ਗਿਆ। ਪਰ ਇਸ ਹਮਲੇ ਵਿੱਚ ਇੱਕ ਕਸ਼ਮੀਰੀ ਨੌਜਵਾਨ ਜੋ ਆਦਿਲ ਹੁਸੈਨ ਸ਼ਾਹ, ਉਸ ਦੀ ਵੀ ਇਸ ਵਿੱਚ ਮੌਤ ਹੋ ਗਈ। ਇਹ ਸਾਰਾ Terrorist attack ਜੋ ਕੀਤਾ ਗਿਆ ਸੀ, ਇਹ ਸਿਰਫ ਹਿੰਦੂਆਂ ਉੱਪਰ ਹੀ ਕੀਤਾ ਗਿਆ ਸੀ ਅਤੇ ਨਾਮ ਪੁੱਛ-ਪੁੱਛ ਕੇ, ਉਹਨਾਂ ਕੋਲੋਂ ਉਹਨਾਂ ਦਾ ਧਰਮ ਪੁੱਛ-ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਪਰ ਇਸ ਵਿੱਚ ਆਦਿਲ ਹੁਸੈਨ ਸ਼ਾਹ ਨੇ, ਜੋ ਉੱਥੇ ਟੂਰਿਸਟ ਗਾਈਡ ਦਾ ਕੰਮ ਕਰਦਾ ਹੈ, ਉਸਨੇ ਹਿੰਦੂਆਂ ਉੱਪਰ ਜੋ ਅਟੈਕ ਕੀਤਾ ਜਾ ਰਿਹਾ ਸੀ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਟੈਰਰਿਸਟ ਨੇ ਉਸ ਨੂੰ ਵੀ ਮਾਰ ਦਿੱਤਾ। ਪਹਿਲਾਂ ਵੀ ਆਪਣੇ ਦੇਸ਼ ਵਿੱਚ ਬਹੁਤ ਸਾਰੇ Terrorist attack ਹੁੰਦੇ ਆਏ ਹਨ, ਪਰ ਇਸ ਵਾਰ ਸਿਵਲੀਅਨ ਉੱਪਰ ਅਤੇ ਸਿਰਫ ਹਿੰਦੂਆਂ ਉੱਪਰ ਹੀ ਕਿਉਂ ਟਾਰਗੇਟ ਕੀਤਾ ਗਿਆ? ਤਾਂ ਇਸ ਦਾ ਜਵਾਬ ਹੈ ਦੇਸ਼ ਵਿੱਚ ਫੈਲੀ ਅਸ਼ਾਂਤੀ, ਜੋ ਹਿੰਦੂ ਅਤੇ ਮੁਸਲਿਮ ਵਿਚਕਾਰ ਬਹੁਤ ਵੱਡੀ ਤਕਰਾਰ ਪੈਦਾ ਹੋ ਚੁੱਕੀ ਹੈ। ਉਸ ਦਾ ਫਾਇਦਾ ਚੱਕਣ ਲਈ ਇਹਨਾਂ ਟੈਰਰਿਸਟ ਅਤੇ ਪਾਕਿਸਤਾਨ ਨੇ ਇੱਕ ਖਾਸ ਤੌਰ ਤੇ ਇਹ ਇੱਕ ਪੂਰੇ ਪਲਾਨ ਦੇ ਤਹਿਤ ਕੀਤਾ ਗਿਆ, ਜਿਸ ਵਿੱਚ ਜਾਣਬੁੱਝ ਕੇ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਕਿਉਂਕਿ ਬਾਹਰੀ ਤਾਕਤਾਂ ਜਿਵੇਂ ਪਾਕਿਸਤਾਨ ਅਤੇ ਟੈਰਰਿਸਟ ਆਰਗੇਨਾਈਜੇਸ਼ਨ ਨੂੰ ਸਭ ਪਤਾ ਸੀ ਕਿ ਦੇਸ਼ ਵਿੱਚ ਹਿੰਦੂ ਮੁਸਲਿਮ ਦਾ ਐਂਗਲ ਬਹੁਤ ਜ਼ਿਆਦਾ ਚੱਲ ਰਿਹਾ ਹੈ ਅਤੇ ਦੇਸ਼ ਦਾ ਨੈਸ਼ਨਲ ਮੀਡੀਆ ਇਸ ਮੁੱਦੇ ਨੂੰ ਬਹੁਤ ਉੱਚੇ ਲੈਵਲ ਤੱਕ ਪਹੁੰਚਾਉਂਦਾ ਹੈ ਅਤੇ ਦੇਸ਼ ਦਾ ਨੈਸ਼ਨਲ ਮੀਡੀਆ ਇਸ ਨਫ਼ਰਤ ਨੂੰ ਫੈਲਾਉਣ ਵਿੱਚ ਬਹੁਤ ਵੱਡਾ ਕੰਮ ਕਰ ਰਿਹਾ ਹੈ। ਇਸ ਅਟੈਕ ਨਾਲ ਦੇਸ਼ ਵਿੱਚ ਹੋਰ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਤੇ ਉਹ ਆਪਾਂ ਨੂੰ ਵੇਖਣ ਨੂੰ ਮਿਲ ਵੀ ਰਿਹਾ ਹੈ। ਇਸ Terrorist attack ਵਿੱਚ ਜਾਣਬੁੱਝ ਕੇ ਹਿੰਦੂਆਂ ਨੂੰ ਅਤੇ ਇਸ ਅਟੈਕ ਵਿੱਚ ਸਿਰਫ ਮਰਦਾਂ ਨੂੰ ਹੀ ਟਾਰਗੇਟ ਕੀਤਾ ਗਿਆ। ਇਸ ਵਿੱਚ ਨਾ ਤਾਂ ਕਿਸੇ ਬੱਚੇ ਨੂੰ ਅਤੇ ਨਾ ਹੀ ਕਿਸੇ ਔਰਤ ਨੂੰ ਗੋਲੀ ਮਾਰੀ ਗਈ, ਕਿਉਂਕਿ ਉਹ ਆਪਣੀ ਛਵੀ ਜਾਣਬੁੱਝ ਕੇ ਸਹੀ ਵਿਖਾਉਣਾ ਚਾਹੁੰਦੇ ਸਨ ਅਤੇ ਜਾਣਬੁੱਝ ਕੇ ਮੁਸਲਮਾਨਾਂ ਦਾ ਪੱਖ ਦਿਖਾਉਣਾ ਚਾਹੁੰਦੇ ਸਨ, ਜਿਸ ਨਾਲ ਦੇਸ਼ ਵਿੱਚ ਹੋਰ ਨਫ਼ਰਤ ਫੈਲੇ ਅਤੇ ਆਪਣਾ ਦੇਸ਼ ਆਪਸ ਵਿੱਚ ਲੜੇ। ਇਸ ਅਟੈਕ ਵਿੱਚ ਜਦੋਂ ਇੱਕ ਔਰਤ ਦੇ ਪਤੀ ਨੂੰ ਮਾਰ ਦਿੱਤਾ ਗਿਆ, ਤਾਂ ਉਸ ਔਰਤ ਨੇ ਕਿਹਾ ਕਿ ਮੈਨੂੰ ਵੀ ਮਾਰ ਦਿਓ, ਪਰ ਉਸ ਟੈਰਰਿਸਟ ਨੇ ਜਵਾਬ ਦਿੱਤਾ ਕਿ ਤੈਨੂੰ ਨਹੀਂ ਮਾਰਾਂਗੇ, ਤੂੰ ਜਾ ਕੇ ਮੋਦੀ ਨੂੰ ਦੱਸ ਕਿ ਉਹਨਾਂ ਸਾਡੇ ਨਾਲ ਕੀ ਕੀਤਾ। ਇਹ ਅਟੈਕ ਜਾਣਬੁੱਝ ਕੇ ਦੇਸ਼ ਵਿੱਚ ਨਫ਼ਰਤ ਫੈਲਾਉਣ ਲਈ ਕੀਤਾ ਗਿਆ ਅਤੇ ਉਹ ਦੇਸ਼ ਵਿੱਚ ਫੈਲ ਵੀ ਰਹੀ ਹੈ, ਕਿਉਂਕਿ ਪਿਛਲੇ ਦਿਨ ਉੱਤਰਾਖੰਡ ਦੇ ਇੱਕ ਹਿੰਦੂ ਸਮਾਜ ਦੇ ਲੀਡਰ ਨੇ ਸੋਸ਼ਲ ਮੀਡੀਆ ਉੱਪਰ ਵੀਡੀਓ ਪਾ ਕੇ ਧਮਕੀ ਦਿੱਤੀ ਕਿ ਜਿਹੜੇ ਵੀ ਕਸ਼ਮੀਰੀ ਸਟੂਡੈਂਟ ਇੱਥੇ ਕਾਲਜ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਉਹ ਇਸ ਜਗ੍ਹਾ ਨੂੰ ਛੱਡ ਕੇ ਵਾਪਸ ਕਸ਼ਮੀਰ ਚਲੇ ਜਾਣ, ਨਹੀਂ ਤਾਂ ਉਹਨਾਂ ਨਾਲ ਬਹੁਤ ਬੁਰਾ ਹੋਵੇਗਾ।
कोई मुसलमान कश्मीरी हमें देहरादून में मिला तो हम उसका इलाज अवश्य करेंगे। कल दस बजे से हिंदू रक्षा दल की टीम अपने अपने घरों से निकलेगी और कहीं भी कश्मीरी मुसलमान मिलता है, उसका इलाज करेगी। देखिए, हम सरकार के भरोसे कभी तक नहीं बैठेंगे। अब कोई भी कश्मीरी मुसलमान देहरादून में हमें कहीं भी मिलता है, उसका अवश्य इलाज किया जाएगा। कश्मीरी मुसलमानों, कल दस बजे तक का टाइम है, यहाँ से भाग जाओ।
ਅਤੇ ਅਜਿਹਾ ਕਈ ਜਗ੍ਹਾਵਾਂ ਉੱਪਰ ਵੇਖਣ ਨੂੰ ਮਿਲਿਆ ਜਿੱਥੇ ਕਸ਼ਮੀਰੀ ਸਟੂਡੈਂਟ ਉੱਪਰ ਹਮਲਾ ਕੀਤਾ ਗਿਆ। ਪਿਛਲੇ ਦਿਨ ਇੱਕ ਘਟਨਾ ਸਾਹਮਣੇ ਆਈ, ਜਿਹੜੀ ਕਿ ਆਪਣੇ ਪੰਜਾਬ ਦੇ ਖਰੜ ਵਿੱਚ ਵਾਪਰੀ, ਜਿਸ ਵਿੱਚ ਦੋ ਕਸ਼ਮੀਰੀ ਸਟੂਡੈਂਟ ਲੜਕੀਆਂ ਨਾਲ ਬਦਸਲੂਕੀ ਕੀਤੀ ਗਈ ਅਤੇ ਉਹਨਾਂ ਨੂੰ ਟੈਰਰਿਸਟ ਕਿਹਾ ਗਿਆ। ਉਹਨਾਂ ਨੂੰ ਆਪਣੇ ਕਸ਼ਮੀਰ ਵਾਪਸ ਜਾਣ ਲਈ ਧਮਕਾਇਆ ਗਿਆ। ਹੋਰ ਲੜਕੀਆਂ ਡਰ ਗਈਆਂ, ਜਿਸ ਤੋਂ ਬਾਅਦ ਪੰਜਾਬ ਦੇ ਇੱਕ ਨੌਜਵਾਨ ਨੇ ਬਹੁਤ ਚੰਗਾ ਕੰਮ ਕੀਤਾ ਅਤੇ ਉਹਨਾਂ ਲੜਕੀਆਂ ਨੂੰ ਹੌਸਲਾ ਦਿਵਾਇਆ ਕਿ ਉਹਨਾਂ ਨਾਲ ਇੱਥੇ ਕੁਝ ਵੀ ਗਲਤ ਨਹੀਂ ਹੋਣ ਦਿੱਤਾ ਜਾਵੇਗਾ।
बाद से हम लोग अभी तक बैठे थे, तो अभी इन्होंने कांटेक्ट करा, तो अब हम बाहर निकले हैं। कल से अभी तक हम लोग बाहर नहीं निकल पा रहे थे इस डर से कि वो लोग फिर से ना आए।
अरे नहीं तो हमारी बहन है ये ਇਹ ਸੱਚੀ ਮੇਰੀ ਭੈਣ ਹੈ। ਹੁਣ ਜਿਹਨੇ ਵੀ ਇਹਦੇ ਵੱਲ ਅੱਖ ਚੱਕ ਕੇ ਵੀ ਦੇਖ ਲਿਆ ਨਾ ਸਭ, ਫਿਰ ਉਹ ਸਾਡੇ ਤੋਂ ਫਿਰ ਰੱਬ ਜਾਣਦਾ ਕਿ ਅਸੀਂ ਕੀ ਕਰਾਂਗੇ।
ਪਰ ਜੋ ਉਹਨਾਂ ਟੈਰਰਿਸਟ ਨੇ ਆਪਣਾ ਮੈਸੇਜ ਦਿੱਤਾ ਸੀ, ਜੋ ਉਹ ਕੰਮ ਕਰਨਾ ਚਾਹੁੰਦੇ ਸਨ, ਉਹ ਦੇਸ਼ ਵਿੱਚ ਹੋ ਵੀ ਰਿਹਾ ਹੈ। ਅਤੇ ਜੇਕਰ ਇਹ ਗੱਲ ਕਰੀਏ ਕਿ ਇਹ ਕਸ਼ਮੀਰ ਵਿੱਚ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਇਹ ਅਟੈਕ ਕਿਵੇਂ ਹੋਇਆ? ਪਹਿਲਗਾਮ ਕਸ਼ਮੀਰ ਦੇ ਅਨੰਤਨਾਗ ਕੋਲ ਹੈ, ਜੋ ਕਿ ਬਾਰਡਰ ਤੋਂ ਲਗਭਗ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਹੈ। ਕਸ਼ਮੀਰ ਦਾ ਬਾਰਡਰ ਪਾਕਿਸਤਾਨ ਦੇ ਬਾਰਡਰ ਨਾਲ ਲੱਗਦਾ ਹੈ ਅਤੇ ਉੱਥੇ ਬਹੁਤ ਭਾਰੀ ਮਾਤਰਾ ਵਿੱਚ ਆਰਮੀ ਹੁੰਦੀ ਹੈ। ਉਹਨਾਂ ਕੋਲੋਂ ਬਚ ਕੇ ਇਹ ਟੈਰਰਿਸਟ ਕਿਵੇਂ ਆ ਗਏ ਅਤੇ ਇੱਥੇ ਕਿਵੇਂ ਪਹੁੰਚੇ? ਇਸ ਵਿੱਚ ਇਹ ਤਾਂ ਸਾਫ਼ ਹੈ ਕਿ ਉੱਥੋਂ ਦੇ ਲੋਕਲਸ ਦਾ ਇਸ ਵਿੱਚ ਜ਼ਰੂਰ ਸਪੋਰਟ ਹੈ, ਨਹੀਂ ਤਾਂ ਇੰਨੀ ਦੂਰ ਬਾਰਡਰ ਤੋਂ ਦੋ ਸੌ ਕਿਲੋਮੀਟਰ ਦੀ ਦੂਰੀ ਤੇ ਇਹ ਆਤੰਕਵਾਦੀਆਂ ਦਾ ਪਹੁੰਚਣਾ ਬਹੁਤ ਔਖਾ ਹੈ। ਇਸ ਵਿੱਚ ਕਸ਼ਮੀਰੀ ਲੋਕ ਵੀ ਸ਼ਾਮਿਲ ਹਨ, ਪਰ ਇਸ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਸ਼ਮੀਰ ਦੇ ਸਾਰੇ ਲੋਕ ਹੀ ਇਸ ਵਿੱਚ ਇਨਵੋਲਵ ਹਨ। ਇਸ ਅਟੈਕ ਵਿੱਚ ਕੁੱਲ ਚਾਰ ਟੈਰਰਿਸਟ ਸਨ, ਜਿਨ੍ਹਾਂ ਵਿੱਚੋਂ ਦੋ ਕਸ਼ਮੀਰੀ ਸਨ, ਜਿਨ੍ਹਾਂ ਦਾ ਨਾਮ ਆਦਿਲ ਗੁਰੀ ਅਤੇ ਜ਼ਾਕਿਰ ਅਹਿਮਦ ਸਿੰਘ। ਇਹ ਲੋਕ ਕਸ਼ਮੀਰ ਤੋਂ ਬਾਰਡਰ ਪਾਰ ਕਰਕੇ ਪਾਕਿਸਤਾਨ ਚਲੇ ਗਏ ਅਤੇ ਉੱਥੇ ਟ੍ਰੇਨਿੰਗ ਕਰਕੇ ਇਹ ਟੈਰਰਿਸਟ ਨਾਲ ਇੱਥੇ ਵਾਪਸ ਆਏ ਅਤੇ ਇਹਨਾਂ ਇੱਥੇ ਆ ਕੇ ਅਟੈਕ ਕਰ ਦਿੱਤਾ। ਇਹਨਾਂ ਦੀ ਮਦਦ ਨਾਲ ਇਹ ਅਟੈਕ ਹੋਇਆ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਕਸ਼ਮੀਰੀ ਲੋਕ ਇਸ ਵਿੱਚ ਇਨਵੋਲਵ ਹਨ, ਪਰ ਇਸ ਵਿੱਚ ਕਸ਼ਮੀਰ ਦੇ ਸਾਰੇ ਲੋਕਾਂ ਉੱਪਰ ਬਲੇਮ ਕਰਨਾ ਸਹੀ ਨਹੀਂ ਹੈ, ਕਿਉਂਕਿ ਕਸ਼ਮੀਰੀ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਸਾਰਾ ਧੰਦਾ ਇਹ ਟੂਰਿਜ਼ਮ ਉੱਪਰ ਹੈ। ਜੇਕਰ ਟੂਰਿਜ਼ਮ ਨੂੰ ਫਰਕ ਪੈਂਦਾ ਹੈ ਤਾਂ ਸਿੱਧਾ ਸਿੱਧਾ ਕਸ਼ਮੀਰੀ ਲੋਕਾਂ ਉੱਪਰ ਵੀ ਇਸ ਦਾ ਅਸਰ ਪੈਂਦਾ ਹੈ, ਕਿਉਂਕਿ ਉਹਨਾਂ ਦੀ ਇਨਕਮ ਦਾ ਸੋਰਸ ਸਿਰਫ ਇੱਕ ਟੂਰਿਜ਼ਮ ਹੈ। ਇਹ ਤਾਂ ਆਮ ਜਿਹੀ ਗੱਲ ਹੈ ਕਿ ਜੇਕਰ ਯਾਤਰੀਆਂ ਉੱਪਰ ਕੋਈ ਅਟੈਕ ਹੁੰਦਾ ਹੈ ਤਾਂ ਉਸ ਜਗ੍ਹਾ ਤੇ ਕੌਣ ਯਾਤਰੀ ਜਾਣਾ ਚਾਹੇਗਾ, ਜਿਵੇਂ ਕਿ ਇਸ ਅਟੈਕ ਤੋਂ ਬਾਅਦ ਵੇਖਣ ਨੂੰ ਮਿਲਿਆ ਹੈ। ਇਸ ਅਟੈਕ ਤੋਂ ਬਾਅਦ ਕਸ਼ਮੀਰ ਦੇ ਹੋਟਲਾਂ ਅਤੇ ਟਰੈਵਲ ਏਜੰਸੀਆਂ ਦੀ ਬੁਕਿੰਗ ਰੱਦ ਕੀਤੀ ਜਾ ਰਹੀ ਹੈ, ਜੋ ਕਿ ਸਾਫ਼ ਹੈ ਕਿ ਕਸ਼ਮੀਰੀ ਲੋਕਾਂ ਨੂੰ ਇਸ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਸੋਸ਼ਲ ਮੀਡੀਆ ਉੱਪਰ ਕਈ ਵੀਡੀਓ ਵੇਖਣ ਨੂੰ ਮਿਲੀਆਂ ਹਨ, ਜਿਸ ਵਿੱਚ ਕਸ਼ਮੀਰੀ ਲੋਕ ਰੋ ਰੋ ਕੇ ਦੱਸ ਰਹੇ ਨੇ ਕਿ ਉਹਨਾਂ ਨੂੰ ਇਸ ਨਾਲ ਕਿੰਨਾ ਫਰਕ ਪਏਗਾ, ਉਹਨਾਂ ਦਾ ਰੁਜ਼ਗਾਰ ਇਸ ਤੋਂ ਬਿਨਾਂ ਔਖਾ ਹੋ ਜਾਵੇਗਾ।
ਇਸ ਲਈ ਇਹਨਾਂ ਕਸ਼ਮੀਰੀ ਲੋਕਾਂ ਦੇ ਲਈ ਨਫ਼ਰਤ ਨਾ ਫੈਲਾਈ ਜਾਵੇ ਅਤੇ ਜਿਹੜੇ ਇਸ ਵਿੱਚ ਇਨਵੋਲਵ ਨੇ, ਉਹਨਾਂ ਉੱਪਰ ਕੜਾ ਐਕਸ਼ਨ ਲਿਆ ਜਾਵੇ, ਜਿਵੇਂ ਹੁਣ ਲਿਆ ਜਾ ਰਿਹਾ ਹੈ। ਜਿਵੇਂ ਕਿ ਪਿਛਲੇ ਦਿਨ ਵੇਖਣ ਨੂੰ ਮਿਲਿਆ ਕਿ ਜੋ ਕਸ਼ਮੀਰੀ ਇਸ ਟੈਰਰਿਸਟ ਅਟੈਕ ਵਿੱਚ ਸ਼ਾਮਿਲ ਸਨ, ਉਹਨਾਂ ਦੇ ਘਰਾਂ ਨੂੰ ਆਈਈਡੀ ਲਗਾ ਕੇ ਉਡਾ ਦਿੱਤਾ ਗਿਆ, ਜੋ ਕਿ ਬਹੁਤ ਹੀ ਚੰਗੀ ਗੱਲ ਹੈ। ਪਰ ਇਸ ਵਿੱਚ ਇੱਕ ਹੋਰ ਸਵਾਲ ਉੱਠਦਾ ਹੈ ਕਿ ਕਸ਼ਮੀਰ ਵਿੱਚ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਇਹ ਟੈਰਰਿਸਟ ਅਟੈਕ ਕਿਵੇਂ ਹੋ ਸਕਿਆ?
उस वक्त लगेगा कि आप एक सपना देख रहे हैं। जब आप आंख खोलोगे।
ਪਰ ਇਸ ਵਿੱਚ ਸੈਂਟਰ ਸਰਕਾਰ ਦਾਅਵੇ ਕਰਦੀ ਰਹੀ ਹੈ ਤੇ ਅਮਿਤ ਸ਼ਾਹ ਇੱਕ ਠੋਕ ਠੋਕ ਕੇ ਕਹਿ ਰਿਹਾ ਸੀ ਕਿ ਕਸ਼ਮੀਰ ਵਿੱਚ ਟੈਰਰਿਜ਼ਮ ਨੂੰ ਖਤਮ ਕਰ ਦਿੱਤਾ ਗਿਆ ਹੈ। ਜੇਕਰ ਟੈਰਰਿਜ਼ਮ ਨੂੰ ਖਤਮ ਕਰ ਦਿੱਤਾ ਗਿਆ ਸੀ, ਤਾਂ ਇਹ ਐਡਾ ਵੱਡਾ ਅਟੈਕ ਕਿਵੇਂ ਹੋਇਆ? ਇਸ ਵਿੱਚ ਕਿਤੇ ਨਾ ਕਿਤੇ ਤਾਂ ਕਮੀ ਰਹੀ ਹੈ, ਜਿਸ ਕਾਰਨ ਇਹ ਅਟੈਕ ਹੋ ਸਕਿਆ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹੀ ਹੈ ਕਿ ਇਸ ਵਿੱਚ ਕੁਝ ਕਸ਼ਮੀਰੀ ਤਾਂ ਸ਼ਾਮਿਲ ਹਨ, ਪਰ ਸਾਰੇ ਕਸ਼ਮੀਰੀ ਲੋਕਾਂ ਨੂੰ ਇਸ ਵਿੱਚ ਇਨਵੋਲਵ ਕਰਨਾ ਸਹੀ ਨਹੀਂ ਹੈ ਅਤੇ ਉਹਨਾਂ ਦੇ ਖਿਲਾਫ ਨਫ਼ਰਤ ਫੈਲਾਣੀ ਸਹੀ ਗੱਲ ਨਹੀਂ ਹੈ।